ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਭਾਜੀ ਹੁਸ਼ਿਆਰਪੁਰ ਤੋਂ ਆਇਆ ਜੀ।
ਠੀਕ ਆ ਜੀ, ਕੀ ਗੱਲ ਸੀਗੀ?
ਇਹ ਹਾਂਜੀ, ਮੈਂ ਅੱਜ ਤੋਂ ਬਾਬਾ ਜੀ ਕੋਲ ਆਇਆ ਸੀਗਾ ਸਾਲ ਪਹਿਲਾਂ।
ਅੱਛਾ ਜੀ।
ਤੇ ਇਹਨਾਂ ਨੇ, ਮੈਨੂੰ 7 ਸਾਲ ਹੋ ਗਏ ਸੀਗੇ ਤੇ ਕੋਈ ਵੀ ਬੱਚਾ ਉਸ ਟਾਈਮ ਮੇਰੇ ਨਹੀਂ ਸੀਗਾ।
ਠੀਕ ਆ ਜੀ।
ਤੇ ਮਹਾਰਾਜ ਜੀ ਨੇ ਮੈਨੂੰ ਦੱਸੀ ਕਿ ਇੱਕ ਤੁਹਾਡੀ ਭੁੱਲ ਹੈ ਜਿਹੜੀ ਉਹ ਹੋਈ ਹੋਈ ਹੈ, ਤੇ ਫਿਰ ਮੇਰੀ ਵਾਈਫ ਨੂੰ ਇਹਨਾਂ ਨੇ ਹਾਜੀ ਅਲੀ ਮਹਾਰਾਜ ਦੇ ਉੱਤੇ ਮੱਥਾ ਟਿਕਾਇਆ।
ਤੇ ਇਸ ਦਰਬਾਰ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ, ਮਤਲਬ ਕਿਸੇ ਨੇ?
ਇਹ ਸਰ ਇੱਥੇ ਸਾਡੇ ਉਹ ਆਉਂਦੇ ਸੀਗੇ, ਦੇਵ ਜੀ ਹੈਗੇ ਆ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਤੇ ਉਹਨਾਂ ਦੇ ਨਾਲ ਮੈਂ ਆਇਆ ਸੀਗਾ। ਮੇਰੇ ਜੀਜਾ ਜੀ, ਮੇਰੇ ਸਿਸਟਰ, ਉਹ ਵੀ ਆਉਂਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਦੱਸਿਆ ਸੀ, ਫਿਰ ਇੱਥੇ ਮੱਥਾ ਟੇਕਿਆ ਤੇ ਜਦੋਂ ਇੱਥੋਂ ਮੱਥਾ ਟੇਕ ਕੇ ਆਏ ਤਾਂ 2, 3, 4 ਮਹੀਨੇ ਬਾਅਦ ਹੀ ਫਿਰ ਇਹ ਗੁੜੀਆ ਦੇ ਸਾਡੇ ਹੁਣ ਪਿਛਲੇ 4 ਮਹੀਨੇ ਤੋਂ ਬਾਅਦ ਇਹ ਬੇਟੀ ਪੈਦਾ ਹੋਈ ਆ।
ਅੱਛਾ, ਹਾਜੀ ਅਲੀ ਆਪਣੇ ਬੰਬੇ 'ਚ ਮਤਲਬ ਉੱਥੇ ਮਤਲਬ ਦੱਸਿਆ ਤੁਹਾਨੂੰ?
ਹਾਂਜੀ, ਹਾਂਜੀ, ਮਹਾਰਾਜ ਨੇ ਫਿਰ ਉਹ ਸਾਡੇ ਤੇ ਕਿਰਪਾ ਕੀਤੀ ਤੇ ਅੱਜ
ਕਿੰਨੇ ਸਾਲ ਬਾਅਦ?
ਕਿੰਨੇ ਸਾਲ ਬਾਅਦ?
7 ਸਾਲ ਬਾਅਦ ਫਿਰ ਇਹ ਗੁੜੀਆ ਸਾਡੇ ਹੋਈ ਆ ਤੇ ਸਾਰਾ ਮਹਾਰਾਜ ਨੇ ਸਾਡੀ ਇਹ ਭੁੱਲ ਬਖਸ਼ਾਈ ਤੇ ਸਾਡੇ ਇਹ ਫਿਰ ਚਮਤਕਾਰ ਇਹ ਹੋਇਆ 7 ਸਾਲ ਬਾਅਦ।
ਗੁੜੀਆ ਨੂੰ ਦਿਖਾਓ। ਦਿਖਾਓ। ਅੱਛਾ ਜੀ, ਆਹ ਗੁੜੀਆ ਹੋਈ।
ਇਹ ਸਾਡੇ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਆਸ਼ੀਰਵਾਦ ਇਹਨਾਂ ਦਾ ਰਿਹਾ। ਤੇ ਜਦੋਂ ਆਏ ਸੀ, ਇਹਨਾਂ ਨੇ ਦੱਸ ਦਿੱਤਾ ਸੀਗਾ ਕਿ ਹੁਣ ਤੁਹਾਡੇ ਇਹ ਜਿਹੜਾ ਹੈ ਕਿ ਗੋਦ ਹਰੀ ਹੋ ਜਾਏਗੀ ਤੇ ਬੱਚੇ ਦਾ ਜਨਮ ਹੋਏਗਾ। ਤੇ ਮਹਾਰਾਜ ਦੇ ਬੋਲ ਸਾਰੇ ਸੱਚ ਹੋਏ ਤੇ ਸਾਡੇ ਤੇ ਬੜੀ ਇਹਨਾਂ ਨੇ ਕਿਰਪਾ ਕੀਤੀ ਆ।
ਹਾਂਜੀ ਬਾਬਾ ਜੀ।
ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ।
ਗੱਲ ਏਦਾਂ ਜੀ, ਇਹ ਸਾਰੀ ਸਾਬਰ ਪੀਰ ਦੀ ਕਿਰਪਾ, ਮੇਰੇ ਕੋਲ ਕੁਛ ਨਹੀਂ ਹੈਗਾ। ਉਹਨਾਂ ਦਾ ਹੁਕਮ ਹੋਇਆ ਸੀ ਵੀ ਹਾਜੀ ਅਲੀ ਮੱਥਾ ਟੇਕ ਕੇ ਆਉਣ। ਜਦੋਂ ਹਾਜੀ ਅਲੀ ਦਾ ਨਾਂ ਲਿਆ ਨਾ, ਤੇ ਬੀਬੀ ਕਹਿੰਦੀ ਮੈਂ ਹੈਗੀ ਬੰਬੇ ਦੀ ਆ। ਤੇ ਮੈਂ ਵਾਕਈ ਹਾਜੀ ਅਲੀ ਗਈ ਸੀ ਵਿਆਹ ਤੋਂ ਪਹਿਲੇ। ਫਿਰ ਇਹਨਾਂ ਨੂੰ ਭੇਜਿਆ, ਫਿਰ ਮਹਾਰਾਜ ਨੇ ਕਿਰਪਾ ਕਰਤੀ ਤੇ ਫਿਰ ਗੁੜੀਆ ਹੋਈ। ਔਰ ਮੰਗਲ ਵੀਰਵਾਰ ਨਿਸ਼ਾਨੀ ਹੈ ਪੀਰਾਂ ਦੇ ਦਰਬਾਰ ਦੀ, ਸਾਰੀ ਸੰਗਤ ਨੂੰ ਪਤਾ। ਇਹ ਫਿਰ ਵੀਰਵਾਰ ਇਹ ਵੀਰਵਾਰ।
ਕਿਹੜੇ ਦਿਨ ਹੋਈ? ਵੀਰਵਾਰ ਜਨਮ ਹੋਇਆ? ਅੱਛਾ, ਵੀਰਵਾਰ ਜਨਮ ਹੋਇਆ।
ਸ਼ਾਮ ਨੂੰ ਜੀ।
ਠੀਕ ਹੈ ਜੀ।
ਤੇ ਮਹਾਰਾਜ ਦੇ ਦਰਬਾਰ ਤੋਂ ਸਾਡੇ ਤੇ ਕਿਰਪਾ ਹੋਈ ਆ ਬਹੁਤ ਬਹੁਤ। ਇਹ 8ਵੇਂ ਮਹੀਨੇ ਜਿਹਦਾ ਜਨਮ ਹੋਇਆ ਤੇ ਮਹਾਰਾਜ ਨੇ
ये भी इन्होंने बताया था कि 7वें या 8वें महीने में होगी और 8वें महीने में हुई।
ਤੰਦਰੁਸਤ, ਬੜੀ ਖੁਸ਼ੀ ਮਹਾਰਾਜ ਨੇ ਦਿੱਤੀ ਹੈ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ, ਸਾਡੇ ਉੱਪਰ ਬਹੁਤ ਆਸ਼ੀਰਵਾਦ ਹੈ ਇਹਨਾਂ ਦਾ।
ਜੈਕਾਰਾ ਸਾਬਰ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।